ਭਾਈ ਮਰਦਾਨੇ ਨੇ ਇੱਕ ਵਾਰੀ ਵੇ ਨਾਨਕ ਸ਼ਬਦ ਵਰਤਿਆ ਸੀ, ਯਾਦ ਰੱਖਿਆ ਜੀ, ਇਹ ਸਾਖੀ ਬੜੀ ਪ੍ਰਚਲਿਤ ਹੈ। ਭਾਈ ਮਰਦਾਨੇ ਨੇ ਕਿਹਾ ਸੀ ਨਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ, ਕਹਿਣ ਲੱਗੇ, ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਸੰਗਤ ਕਰਨਾ, ਸਾਰੀ ਉਮਰ ਨਿਕਲ ਚੱਲੀ ਹੈ, ਇੱਕ ਕਿਰਪਾ ਕਰਿਆ ਜੇ, ਮੇਰਾ ਜਨਮ ਤੇ ਮਰਨ ਮਿਟਾ ਦਿਆ ਜੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿਣ ਲੱਗੇ, ਮਿਟਾ ਦਿੰਦੇ ਆ, ਕੋਈ ਗੱਲ ਨਹੀਂ, ਮਿਟ ਜੂਗਾ। ਉਹ ਸਾਹਮਣੇ ਨਾਲੀ ਦੇ ਵਿੱਚ ਜਿਹੜਾ ਕੀੜਾ, ਉਹਨੂੰ ਜਾ ਕੇ ਕਹੋ। ਹੁਣ ਨਾਲੀ ਦੇ ਵਿੱਚ ਕੀੜਾ ਸੀ, ਕਹਿੰਦੇ ਉਹ ਕੀੜੇ ਨੂੰ ਕਹਿ ਦਿਓ ਜਾ ਕੇ, ਤੁਹਾਡਾ ਜਨਮ ਮਰਨ ਮਿਟ ਜਾਏਗਾ। ਮਰਦਾਨਾ ਤੁਰਿਆ, ਆਖੇ ਲੱਗਦਾ ਸੀ ਮਹਾਰਾਜ ਦੇ, ਨੰਨਾ ਤੇ ਹੈ ਹੀ ਨਹੀਂ ਸੀ ਜ਼ਬਾਨ ਵਿੱਚ, ਜੋ ਮਹਾਰਾਜ ਕਹਿੰਦੇ ਹਨ ਸੱਤ ਬਚਨ। ਜਦੋਂ ਮਰਦਾਨਾ ਕੀੜੇ ਦੇ ਕੋਲ ਗਿਆ ਨਾ, ਨਾਲੀ ਦੇ ਵਿੱਚ ਕੀੜਾ ਸੀ, ਕਹਿਣ ਲੱਗੇ, ਮੈਨੂੰ ਧੰਨ ਗੁਰੂ ਨਾਨਕ ਪਿਤਾ ਮਹਾਰਾਜ ਨੇ ਘੱਲਿਆ, ਮੇਰਾ ਜਨਮ ਤੇ ਮਰਨ ਮੁਕਾ ਦਿਓ। ਕਹਿੰਦੇ ਨੇ ਨਾਲ ਦੀ ਨਾਲ ਹੀ ਕੀੜੇ ਦੀ ਮੌਤ ਹੋ ਗਈ, ਉਹ ਕੀੜਾ ਵਿਚਾਰਾ ਨਾਲ ਦੀ ਨਾਲ ਹੀ ਮਰ ਗਿਆ। ਮਰਦਾਨਾ ਫੇਰ ਆਇਆ ਭੌਂ ਕੇ ਮਹਾਰਾਜ ਦੇ ਕੋਲ, ਕਹਿੰਦੇ, ਮਹਾਰਾਜ ਸੱਚੇ ਪਾਤਸ਼ਾਹ, ਉਹਨੂੰ ਤੇ ਜਾ ਕੇ ਮੈਂ ਕਿਹਾ ਮੇਰਾ ਜਨਮ ਮਰਨ ਮਿਟਾ ਦਿਓ, ਉਹਦੀ ਤੇ ਨਾਲ ਹੀ ਮੌਤ ਹੋ ਗਈ ਹੈ। ਧੰਨ ਗੁਰੂ ਨਾਨਕ ਪਿਤਾ ਮਹਾਰਾਜ ਕਹਿਣ ਲੱਗੇ, ਉਹ ਸਾਹਮਣੇ ਜਿਹੜੀ ਗਾਂ ਸੂਈ ਹੋਈ ਹੈ ਨਾ, ਜਿਹਨੇ ਵੱਛਾ ਦਿੱਤਾ ਹੈ, ਉਹਦੇ ਵੱਛੇ ਨੂੰ ਜਾ ਕੇ ਗੱਲ ਕਹਿ ਦਿਓ। ਹੁਣ ਮਰਦਾਨਾ ਫੇਰ ਆਖੇ ਲੱਗਾ, ਜਾ ਕੇ ਉੱਥੇ ਪਹੁੰਚ ਗਿਆ। ਉਹ ਜਿਹੜਾ ਛੋਟਾ ਜਿਹਾ ਬੱਚਾ ਸੀ ਜਿਹੜਾ ਗਊ ਨੇ ਦਿੱਤਾ ਸੀ, ਉਹਦੇ ਕੋਲ ਖਲੋ ਕਹਿੰਦਾ, ਮੈਨੂੰ ਗੁਰੂ ਨਾਨਕ ਨੇ ਭੇਜਿਆ, ਮੇਰਾ ਜਨਮ ਤੇ ਮਰਨ ਮੁਕਾ ਦਿਓ। ਕਹਿੰਦੇ ਵੱਛੇ ਦੀ ਨਾਲ ਦੀ ਨਾਲ ਹੀ ਮੌਤ ਹੋ ਗਈ, ਵੱਛਾ ਵੀ ਨਾਲ ਦੀ ਨਾਲ ਹੀ ਮਰ ਗਿਆ। ਹੈਰਾਨ ਹੋ ਗਿਆ ਵੀ ਜਿੱਥੇ ਮਹਾਰਾਜ ਘੱਲਦੇ ਨੇ ਉੱਥੇ ਮੌਤ ਹੋ ਜਾਂਦੀ ਹੈ। ਵਾਪਸ ਆਇਆ, ਕਹਿਣ ਲੱਗਾ, ਮਹਾਰਾਜ ਸੱਚਿਆ ਪਾਤਸ਼ਾਹ, ਪਹਿਲਾਂ ਕੀੜੇ ਕੋਲ ਭੇਜਿਆ, ਉੱਥੇ ਤੁਹਾਡਾ ਨਾਮ ਲਿਆ ਤੇ ਉਹਦੀ ਮੌਤ ਹੋ ਗਈ ਹੈ। ਫਿਰ ਵੱਛੇ ਕੋਲ ਭੇਜਿਆ, ਉੱਥੇ ਤੁਹਾਡਾ ਨਾਮ ਲਿਆ ਤੇ ਉਹਦੀ ਮੌਤ ਹੋ ਗਈ ਹੈ। ਮਹਾਰਾਜ ਕਹਿੰਦੇ ਨੇ, ਜਾ, ਜਿਹੜਾ ਚੌਧਰੀਆਂ ਦੇ ਘਰ ਬੱਚਾ ਹੋਇਆ ਨਾ, ਲੜਕਾ ਮੁੰਡਾ ਪੈਦਾ ਹੋਇਆ, ਜਾ ਉਹਦੇ ਘਰ ਜਾ, ਉਸ ਬੱਚੇ ਨੂੰ ਜਾ ਕੇ ਕਹੋ ਮੇਰਾ ਜਨਮ ਤੇ ਮਰਨ ਮੁਕਾ ਦਿਓ। ਮਰਦਾਨਾ ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ, ਕੀੜਾ ਮਰਿਆ ਤੇ ਕਿਸੇ ਨੇ ਕੁਝ ਕਿਹਾ ਨਹੀਂ, ਵੱਛਾ ਮਰ ਗਿਆ ਕਿਸੇ ਕੁਝ ਨਹੀਂ ਆਖਿਆ, ਜੇ ਚੌਧਰੀ ਦਾ ਮੁੰਡਾ ਮਰ ਗਿਆ ਫਿਰ ਮੇਰੇ ਵਾਸਤੇ ਤਾਂ ਮੁਸੀਬਤ ਬਣ ਜਾਊਗੀ। ਮਹਾਰਾਜ ਕਹਿੰਦੇ ਨੇ, ਜਾ ਤੇ ਸਹੀ ਭਾਈ ਤੂੰ। ਜਦੋਂ ਗਿਆ, ਜਾ ਕੇ ਉਹ ਬੱਚੇ ਦੇ ਸਨਮੁਖ ਖਲੋ ਕਿਹਾ, ਮੇਰਾ ਜਨਮ ਤੇ ਮਰਨ ਮੁਕਾ ਦਿਓ। ਕਹਿੰਦੇ ਬੱਚਾ ਬੋਲਣ ਲੱਗ ਪਿਆ, ਗੁਰੂ ਨਾਨਕ ਦੀ ਕਿਰਪਾ ਹੋਈ ਤੇ ਬੋਲਣ ਲੱਗ ਪਿਆ। ਕਹਿੰਦਾ, ਅਜੇ ਤੁਹਾਨੂੰ ਪਤਾ ਨਹੀਂ ਲੱਗਾ, ਮੈਂ ਤੇ ਨਾਲੀ ਦੇ ਵਿੱਚ ਇੱਕ ਕੀੜੇ ਦੇ ਰੂਪ ਵਿੱਚ ਸਾਂ, ਤੁਸੀਂ ਆ ਕੇ ਗੁਰੂ ਨਾਨਕ ਦਾ ਨਾਮ ਲਿਆ ਹੈ, ਮੇਰਾ ਜਨਮ ਮਰਨ ਕੱਟਿਆ ਗਿਆ, ਪਰ ਥੋੜ੍ਹੇ ਜਿਹੇ ਕੋਈ ਕਰਮ ਮਾੜੇ ਰਹਿ ਗਏ, ਮੈਨੂੰ ਵੱਛੇ ਦੇ ਰੂਪ ਵਿੱਚ ਆਉਣਾ ਪੈ ਗਿਆ। ਜਦੋਂ ਮੈਂ ਵੱਛਾ ਬਣ ਕੇ ਆਇਆ, ਤੁਸੀਂ ਫੇਰ ਜਾ ਕੇ ਗੁਰੂ ਨਾਨਕ ਦਾ ਨਾਮ ਲਿਆ, ਮੇਰੀ ਮੌਤ ਫੇਰ ਹੋ ਗਈ। ਤੁਸੀਂ ਗੁਰੂ ਨਾਨਕ ਦਾ ਨਾਮ ਲਿਆ, ਮੇਰਾ ਜਨਮ ਤੇ ਮਰਨ ਕੱਟਿਆ ਗਿਆ, ਮੈਂ ਮਨੁੱਖਾ ਦੇਹੀ ਵਿੱਚ ਆ ਗਿਆ। ਪਰ ਕਹਿਣ ਲੱਗੇ, ਯਾਦ ਰੱਖਿਆ ਜੇ, ਤੁਸੀਂ ਤੇ ਰਹਿੰਦੇ ਹੀ ਗੁਰੂ ਨਾਨਕ ਦੇ ਕੋਲ ਹੋ, ਗੁਰੂ ਨਾਨਕ ਦੀ ਬਖਸ਼ੀ ਹੋਈ ਜਪਜੀ ਸਾਹਿਬ ਦਾ ਪਾਠ ਕਰਦੇ ਹੋ। ਕਹਿਣ ਲੱਗੇ, ਯਾਦ ਰੱਖਿਆ ਜੇ, ਇੱਕ ਵਾਰੀ ਗੁਰੂ ਨਾਨਕ ਦਾ ਨਾਮ ਲਿਆ, ਜਨਮ ਮਰਨ ਕੱਟਿਆ ਗਿਆ। ਇੱਕ ਵਾਰੀ ਗੁਰੂ ਨਾਨਕ ਦਾ ਨਾਮ ਲਿਆ, ਕਿੰਨੀਆਂ ਦਾਤਾਂ ਹੀ ਮਿਲ ਜਾਂਦੀਆਂ ਨੇ। ਕਹਿੰਦੇ ਗੁਰੂ ਨਾਨਕ ਦੀ ਜਪਜੀ ਪੜ੍ਹਿਆ ਕਰੋ, ਉਹਦੇ ਵਿੱਚ 30 ਵਾਰੀ ਗੁਰੂ ਨਾਨਕ ਸਾਹਿਬ ਦਾ ਨਾਮ ਆਉਂਦਾ ਹੈ।
ਜਪਜੀ ਸਾਹਿਬ ਦੀ ਬਾਣੀ ਵਿੱਚ 30 ਵਾਰੀ ਗੁਰੂ ਨਾਨਕ ਸਾਹਿਬ ਦਾ ਨਾਮ ਆਏਗਾ। ਸਵੇਰੇ ਗਿਣ ਕੇ ਵੇਖ ਲਿਆ ਜੇ ਪਾਠ ਕਰਕੇ। ਪਾਠ ਕਰੋਗੇ ਨਾ, ਗਿਣਤੀ ਕਰਦੇ ਜਾਇਆ ਜੇ। 30 ਵਾਰੀ ਨਾਮ ਆਉਂਦਾ ਹੈ ਗੁਰੂ ਨਾਨਕ ਸਾਹਿਬ ਦਾ ਜਪਜੀ ਸਾਹਿਬ ਦੀ ਬਾਣੀ ਅੰਦਰ। ਹੁਣ ਇੱਕ ਵਾਰੀ ਗੁਰੂ ਨਾਨਕ ਦਾ ਨਾਮ ਲਿਆ, ਇੰਨੀਆਂ ਦਾਤਾਂ ਮਿਲਦੇ ਨੇ, ਜਨਮ ਮਰਨ ਕੱਟੇ ਜਾਂਦੇ ਨੇ। ਤੇ ਜਿਹੜਾ ਜਪਜੀ ਸਾਹਿਬ ਦਾ ਪਾਠ ਕਰਕੇ 30 ਵਾਰੀ ਗੁਰੂ ਨਾਨਕ ਸਾਹਿਬ ਦਾ ਨਾਮ ਲਏਗਾ, ਉਹਨੂੰ ਕਿੰਨੀ ਕੁ ਦਾਤ ਮਿਲੇਗੀ? ਮੇਰੇ ਕੋਲ ਤੇ ਅੰਦਾਜ਼ਾ ਨਹੀਂ ਹੈਗਾ, ਮਾਫ ਕਰਿਓ। ਜੇ ਹੋਰ ਕਿਰਪਾ ਲੈਣੀ ਏ, ਜੇ ਹੋਰ ਬਖਸ਼ਿਸ਼ਾਂ ਲੈਣੀਆਂ ਨੇ, ਤੇ ਰੋਜ਼ ਘਰ ਵਿੱਚ ਇੱਕ ਸੁਖਮਨੀ ਸਾਹਿਬ ਦਾ ਪਾਠ ਕਰ ਲਿਆ ਕਰੋ। ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਦੇ ਅੰਦਰ 215 ਵਾਰੀ ਗੁਰੂ ਨਾਨਕ ਸਾਹਿਬ ਦਾ ਨਾਮ ਆਉਂਦਾ ਜੀ। ਕਿੰਨੀ ਵਾਰੀ ਆਉਂਦਾ? ਗੱਲ ਨੋਟ ਕਰਿਆ ਜੇ। 215 ਵਾਰੀ ਗੁਰੂ ਨਾਨਕ ਸਾਹਿਬ ਦਾ ਨਾਮ ਆਉਂਦਾ ਸੁਖਮਨੀ ਸਾਹਿਬ ਦੀ ਪਾਵਨ ਪਵਿੱਤਰ ਬਾਣੀ ਦੇ ਅੰਦਰ। ਹੁਣ ਗੁਰਮੁਖੋ, ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ, ਫਿਰ ਜਦੋਂ 215 ਵਾਰੀ ਗੁਰੂ ਨਾਨਕ ਸਾਹਿਬ ਦਾ ਨਾਮ ਨਿਕਲੇਗਾ, ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸਾਰੀ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਕਰੇਗਾ, ਤੇ ਗੁਰਮੁਖੋ ਅੰਦਾਜ਼ਾ ਲਾ ਸਕਦੇ ਹੋ ਫਿਰ ਕਿੰਨੀਆਂ ਕੁ ਦਾਤਾਂ ਮੇਰਾ ਸਤਿਗੁਰ ਦੇਗਾ? ਅੰਦਾਜ਼ਾ ਲਾਓ ਨਾ ਫਿਰ ਕਿੰਨੀ ਦਾਤ ਮਿਲੇਗੀ।